Nasihat Today ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਦੋਸਤੋ। ਮੈਂ ਹਾਂ ਸਿਕੰਦਰ ਮਾਨ। ਅੱਜ ਦੇ ਬਹੁਤ ਹੀ ਪਵਿੱਤਰ ਦਿਨ ਸ਼੍ਰੀ ਹਨੂੰਮਾਨ ਜਨਮ ਉਤਸਵ ਦੀ ਆਪ ਸਭ ਨੂੰ ਅਦਾਰਾ Nasihat Today ਵੱਲੋਂ ਬਹੁਤ ਬਹੁਤ ਮੁਬਾਰਕ ਹੋਵੇ। ਤੁਹਾਨੂੰ ਦਿਖਾ ਰਹੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਤੋਂ ਤਸਵੀਰਾਂ, ਪ੍ਰਾਚੀਨ ਮੰਦਿਰ ਸ਼੍ਰੀ ਬੜਾ ਹਨੂੰਮਾਨ ਮੰਦਿਰ, ਜੋ ਕਿ ਦੁਰਗਿਆਣਾ ਮੰਦਿਰ ਦੀ ਪਰਿਕਰਮਾ ਪਰਿਸਰ ਦੇ ਵਿੱਚ ਸਥਿਤ ਹੈ। ਤੁਹਾਨੂੰ ਦਿਖਾ ਰਹੇ ਹਾਂ Live ਤਸਵੀਰਾਂ ਸੰਗਤਾਂ ਵੱਲ। ਤੁਸੀਂ ਦੇਖ ਸਕਦੇ ਹੋ ਇਸ ਵਕਤ ਜੋ ਸੰਗਤਾਂ ਦੂਰ ਦੂਰ ਤੋਂ ਸ਼੍ਰੀ ਹਨੂੰਮਾਨ ਜੀ ਦੇ ਮੰਦਿਰ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ ਹਨ। ਸੋ ਤੁਸੀਂ ਦੇਖ ਸਕਦੇ ਹੋ Live ਤਸਵੀਰਾਂ ਇਸ ਵਕਤ Nasihat Today ਦੁਆਰਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਤੋਂ ਦੁਰਗਿਆਣਾ ਮੰਦਿਰ ਸਥਿਤ ਸ਼੍ਰੀ ਬੜਾ ਹਨੂੰਮਾਨ ਪ੍ਰਾਚੀਨ ਮੰਦਿਰ ਦੇ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਜੋ ਬਣੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਵਾਂਗੇ Live ਤਸਵੀਰਾਂ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ ਕਿ ਅੱਜ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਹੈ।
ਅਰੁਣ ਜੀ, ਅੱਜ ਪ੍ਰਭੂ ਸ਼੍ਰੀ ਹਨੂੰਮਾਨ ਜੀ ਦਾ, ਅਜਰ ਅਮਰ ਹਨੂੰਮਾਨ ਜੀ ਦਾ ਜੋ ਜਨਮ ਉਤਸਵ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ?
ਹਾਂਜੀ, ਬਹੁਤ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਹਨੂੰਮਾਨ ਜੀ ਦਾ ਜਨਮ ਦਿਨ। ਦੁਰਗਿਆਣਾ ਕਮੇਟੀ ਖਾਸ ਕਰਕੇ ਇਹ ਦਿਨਾਂ 'ਚ ਪ੍ਰਬੰਧ ਵਧੀਆ ਕਰਕੇ ਕੀਤੇ ਹੁੰਦੇ ਨੇ ਉਹਨਾਂ ਨੇ, ਤੇ ਦੂਰੋਂ ਦੂਰੋਂ ਲੋਕੀ ਆਉਂਦੇ ਨੇ ਮੱਥਾ ਟੇਕਣ, ਸ਼ਰਧਾਲੂ ਭਗਤ, ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਰਸ਼ ਵੀ ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ।
ਕਿੰਨੇ ਵਜੇ ਤੋਂ ਅੱਜ ਦਾ ਸ਼ੁਰੂ ਹੋਇਆ ਜੀ?
ਸਵੇਰੇ 5 ਵਜੇ ਤੋਂ ਸਮਝ ਲਓ 6 ਵਜੇ ਸ਼ੁਰੂ ਹੋ ਗਿਆ, ਮੰਗਲਾ ਆਰਤੀ ਤੋਂ ਸ਼ੁਰੂ ਹੋ ਜਾਂਦਾ ਰਸ਼।
ਕਿੰਨੇ ਵਜੇ ਤੱਕ ਅੱਜ ਦਾ ਪ੍ਰੋਗਰਾਮ ਹੈ?
ਰਾਤੀ 11 ਵਜੇ ਨੇ, 11 ਵਜੇ ਤੱਕ ਚੱਲਦਾ ਹੀ ਰਹਿਣਾ ਪ੍ਰੋਗਰਾਮ। ਤੇ ਬਾਹਰ ਪ੍ਰੋਗਰਾਮ ਵੀ ਮਨਾਇਆ ਜਾ ਰਿਹਾ ਹਨੂੰਮਾਨ ਜੀ ਦਾ ਜਨਮ ਉਤਸਵ, ਕੀਰਤਨ ਹੋਣ ਡਿਆ, ਉਹ ਸ਼ਾਮ 6 ਵਜੇ ਦਾ ਕੀਰਤਨ ਹੋਣ ਡਿਆ, ਉਹ 9 ਵਜੇ ਤੱਕ ਚੱਲੇਗਾ, ਫਿਰ ਆਰਤੀ ਹੋਏਗੀ, ਫਿਰ ਵਿਸ਼ਰਾਮ ਹੋਏਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨਿਲ ਸ਼ਰਮਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅੰਮ੍ਰਿਤਸਰ ਦੇ।
ਅੱਜ ਬਹੁਤ ਹੀ ਵੱਡਾ ਦਿਨ ਹੈ ਜੀ।
ਹਾਂਜੀ ਹਾਂਜੀ
ਪ੍ਰਭੂ ਸ਼੍ਰੀ ਹਨੂੰਮਾਨ ਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਪੂਰੇ ਵਰਲਡ ਦੇ ਵਿੱਚ, ਜਿੱਥੇ ਵੀ ਸਨਾਤਨ ਧਰਮ ਦੇ ਨਾਲ ਜੁੜੇ ਲੋਕ ਹਨ।
ਹਾਂਜੀ।
ਤੋ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਦਿਨ ਹੈਗਾ ਜੀ। ਅੱਜ ਭਗਵਾਨ ਸੰਕਟ ਮੋਚਨ ਹਨੂੰਮਾਨ ਜੀ ਹਰ ਇੱਕ ਦੇ ਸੰਕਟ ਹਰ ਰਹੇ ਔਰ ਉਹਨਾਂ ਦੇ ਸ਼ਰਧਾਲੂਆਂ 'ਚ ਦਿਨ ਪਰ ਦਿਨ ਵ੍ਰਿੱਧੀ ਹੋ ਰਹੀ ਹੈ। ਉਹ ਦੁਰਗਿਆਣਾ ਕਮੇਟੀ ਦੇ ਵਿੱਚ ਬਹੁਤ ਅੱਛਾ ਪ੍ਰਬੰਧ ਕੀਤਾ ਗਿਆ ਆਮ ਸ਼ਰਧਾਲੂਆਂ ਲਈ। ਅੱਜ ਪਰਮਾਤਮਾ ਅੱਗੇ, ਹਨੂੰਮਾਨ ਜੀ ਅੱਗੇ ਇਹੀ ਬੇਨਤੀ ਕਰਨੇ ਹਾਂ, ਸਭ ਦੇ ਘਰ ਖੁਸ਼ੀਆਂ ਲਿਆਉਣ ਔਰ ਸਭ ਦੇ ਸੰਕਟ ਦੂਰ ਕਰਨ।
ਦੇਖ ਰਹੇ ਹਾਂ ਕਿ ਅੱਜ ਸਵੇਰ ਤੋਂ ਹੀ ਜੋ ਸੰਗਤਾਂ ਦਾ ਜੋ ਜਿਸ ਤਰ੍ਹਾਂ ਸੈਲਾਬ ਆਇਆ ਹੈ, ਬਹੁਤ ਹੀ ਜ਼ਿਆਦਾ ਦੂਰ ਦੂਰ ਤੱਕ ਜੋ ਲਾਈਨਾਂ ਲੱਗੀਆਂ ਸੰਗਤਾਂ ਦੀਆਂ, ਇਹ ਅਕਸਰ ਵੀ ਇਦਾਂ ਵੇਖਣ ਨੂੰ ਮਿਲਦਾ ਇੱਥੇ ਜੀ?
ਬਿਲਕੁਲ ਜੀ ਬਿਲਕੁਲ, ਹਨੂੰਮਾਨ ਜੀ ਦੇ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਤੁਹਾਨੂੰ ਪਤਾ ਹਰ ਸਾਲ ਨਵਰਾਤਰਿਆਂ ਲੰਗੂਰਾਂ ਦਾ ਮੇਲਾ ਵੀ ਲੱਗਦਾ ਹੈ।
ਗੱਲਬਾਤ ਕਰਦੇ ਹਾਂ, ਸਾਡੇ ਨਾਲ ਸ਼ਰਧਾਲੂ ਜੁੜੇ ਹਨ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ? ਗੱਲਬਾਤ ਕਰਦੇ ਹਾਂ, ਸਾਡੇ ਨਾਲ ਸ਼ਰਧਾਲੂ ਜੁੜੇ ਹਨ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
जी, मेरा नाम अरितु शर्मा है और मैं अमृतसर से बिलोंग करती हूँ।
ਅੱਜ ਜਿਸ ਤਰ੍ਹਾਂ ਤਿਉਹਾਰ ਹੈ, ਬਹੁਤ ਹੀ ਮਹਾਨ ਤਿਉਹਾਰ, ਸ਼੍ਰੀ ਹਨੂੰਮਾਨ ਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਅੰਮ੍ਰਿਤਸਰ ਦੀ ਧਰਤੀ ਤੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ?
आज हनुमान जी के जन्मोत्सव पर सभी भक्तजनों को बधाई देना चाहती हूँ। जय श्री राम। बहुत अच्छा लग रहा है, बड़ा अच्छा मौसम भी है, आज पूर्णमासी का दिन है और हम सब परिवार हनुमान जी के दर्शन करने के लिए आए हैं और ये बहुत ही प्राचीन मंदिर है, तो जिससे हमें लगता है कि हमें भगवान जी का आशीर्वाद आज ज़रूर प्राप्त होगा।
ਅੱਜ ਦੇਖਣ ਨੂੰ ਮਿਲ ਰਿਹਾ ਸੰਗਤਾਂ ਦੇ ਵਿੱਚ ਜੋ ਉਤਸ਼ਾਹ ਹੈ, जैसे ऐसे ही लाइनें पहले भी लगती हैं कभी क्या?
जी, हम बचपन से आते हैं। हम यही बात कर रहे थे, मैं अपने हस्बैंड गोपाल जी से यही बात कर रही थी अभी कि हम बचपन से यहाँ आते रहे हैं, बहुत मस्ती करते थे, भगवान जी का आशीर्वाद प्राप्त करते थे। तुलसी भवन है, वहाँ पे बहुत अच्छी वेद कथाएँ होती थी, जिससे हमें अपने धर्म के बारे में बहुत जानकारी प्राप्त होती थी। इसी कारण हम आज अपने बच्चों को भी लेकर आए हैं और यहाँ पे बच्चों को, छोटी जनरेशन को देखकर ऐसे लग रहा है कि जैसे सभी लोग हमारे धर्म के साथ बहुत रुचि प्रिय से जुड़े हुए हैं और ऐसे ही जुड़े रहें।
हमारे माध्यम से कुछ संगतों के लिए कुछ कहना चाहें?
सफाई का ध्यान रखें थोड़ा सा, यहाँ पे जो गंदगी फैला रहे हैं उसका प्लीज़ थोड़ा सा ध्यान रखें। हमारे मंदिर बहुत पवित्र हैं, बहुत पवित्र स्थान है, यहाँ पे बहुत ज़्यादा अच्छी एनर्जी होती है, तो हमें उसकी ये पावनता बना के रखनी चाहिए।
ਬਹੁਤ ਸ਼ੁਕਰੀਆ ਜੀ। ਗੱਲਬਾਤ ਕਰਦੇ ਹਾਂ ਜੀ, ਹੋਰ ਵੀ ਨਾਲ ਸਾਡੇ ਨਾਲ ਨੇ। ਹਾਂਜੀ ਸਰ, ਕੀ ਨਾਮ ਹੈ?
आज ही प्रॉब्लम आ रही है, सबसे बड़ी जो दिक्कत आ रही है आज यहाँ पे जोड़ा घर आज बंद किया हुआ है, जो ये चीज़ नहीं होनी चाहिए। आज आपको पता है कितना रश आना है, त्यौहार है, तो आपको जोड़ा घर का ज़रूर ध्यान रखना चाहिए था। लोग इस चीज़ को लेके बहुत तंग हो रहे हैं, उसके चीज़ का ध्यान रखना चाहिए था।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੂਬਨ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਸਰ?
ਮੈਂ ਸਰ ਲੋਕਲ ਹੀ ਹਾਂ ਜੀ, ਬੇਰੀਗੇਟ ਤੋਂ, ਅੰਮ੍ਰਿਤਸਰ ਦਾ। ਹਾਂਜੀ।
ਅੱਜ ਬਹੁਤ ਹੀ ਵੱਡਾ ਤਿਉਹਾਰ ਹੈ।
ਬਿਲਕੁਲ ਸਰ, ਇਹ ਐਡਾ ਕੁ ਵੱਡਾ ਤਿਉਹਾਰ ਹੈ ਨਾ ਕਿ ਜਿਸ ਤਰ੍ਹਾਂ ਸਾਡੇ ਭਾਰਤ ਵਰਸ਼ 'ਚ ਦੀਵਾਲੀ ਦਾ ਤਿਉਹਾਰ ਹੁੰਦਾ ਨਾ, ਸੇਮ ਅੱਜ ਵੀ ਉੱਦਾਂ ਹੀ ਲੱਗ ਰਿਹਾ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਇਹ ਸਾਡੇ ਹਿੰਦੂ ਧਰਮ ਦਾ, ਅਸੀਂ ਬਜਰੰਗ ਬਲੀ ਜੀ ਨੂੰ ਉਹਨਾਂ ਦੇ ਜਨਮ ਦਿਨ 'ਤੇ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਹਾਂ ਕਿ ਐਡਾ ਕੁ ਵੱਡਾ ਤਿਉਹਾਰ ਹੈ ਕਿ ਅੱਜ ਅਸੀਂ ਆਪਣੇ ਕੰਮ ਤੋਂ ਵੀ ਛੁੱਟੀ ਕਰਕੇ ਫਿਰ ਉਹਨਾਂ ਨੂੰ ਮਿਲਣ ਆ ਰਹੇ ਹਾਂ, ਨਾ ਕਿ ਅਸੀਂ ਉਹਨਾਂ ਤੋਂ ਕੁਛ ਮੰਗਣ ਆ ਰਹੇ ਹਾਂ, ਬਸ ਉਹਨਾਂ ਨੂੰ ਹੈਪੀ ਬਰਥਡੇ ਵਿਸ਼ ਕਰਨ ਆਏ ਹਾਂ। ਕਿ ਅਸੀਂ ਉਹਨਾਂ ਅੱਗੇ ਕਿ ਕੁਛ ਮੰਗਣਾ ਤਾਂ ਕੀ ਹੈ, ਬਸ ਉਹਨਾਂ ਨੂੰ ਮਿਲਣ ਹੀ ਆਏ ਹਾਂ ਕਿ ਠੀਕ ਹੈ। ਬਾਕੀ ਮੇਰੇ ਪਰਿਵਾਰ ਨਾਲ ਆਏ ਆ ਸਾਰੇ, ਮੇਰੇ ਵਾਈਫ ਹੈ, ਮੇਰੇ ਬੱਚੇ ਹੈ, ਕਿ ਅਸੀਂ ਹਰ ਟਿਊਸਡੇ ਆਉਂਦੇ ਹਾਂ ਕਿ ਸਾਨੂੰ ਪਤਾ ਹੈ ਕਿ ਬਟ ਜੋ ਇੱਥੋਂ ਦੀ ਵੇਖਿਆ ਜਾਵੇ, ਅਸੀਂ ਇਹ ਜੋ ਇੱਥੋਂ ਦੀ ਖਾਮੀਆਂ ਹੈਗੀਆਂ, ਸਾਨੂੰ ਮਤਲਬ ਸਰਵਿਸਿਸ ਨਹੀਂ ਅੱਛੀ ਮਿਲਦੀਆਂ, ਜਿਵੇਂ ਕਿ ਇੰਨਾ ਰਸ਼ ਹੈ ਔਰ ਕੋਈ ਪੁਖਤਾ ਹੈ ਨਹੀਂ, ਇੰਤਜ਼ਾਮ ਨਹੀਂ ਹੈਗੇ, ਜਿਵੇਂ ਕਿ ਜੋੜਾ ਘਰ ਹੈ ਔਰ ਇੰਨਾ ਰਸ਼ ਹੈ ਕਿ ਆਪਣਾ ਕੋਈ ਪੁਲਿਸ ਮੁਲਾਜ਼ਮ ਬਾਹਰ ਹੈ ਨਹੀਂ ਹੈ।
ਗੱਲਬਾਤ ਕੀਤੀ ਅਸੀਂ ਵੱਖ-ਵੱਖ ਸ਼ਰਧਾਲੂਆਂ ਦੇ ਨਾਲ, ਜਿਨ੍ਹਾਂ ਨੇ ਸਾਨੂੰ ਸੰਖੇਪ ਦੇ ਨਾਲ ਦੱਸਿਆ ਅੱਜ ਦੇ ਤਿਉਹਾਰ ਦੇ, ਅੱਜ ਦੇ ਦਿਨ ਬਾਰੇ, ਔਰ ਕੁਝ ਇੱਕ ਜੋ ਸ਼ਰਧਾਲੂ ਹਨ ਉਹਨਾਂ ਨੂੰ ਕੁਝ ਪ੍ਰਸ਼ਾਸਨ ਤੋਂ, ਜੋ ਇੱਥੋਂ ਦੀ ਕਮੇਟੀ ਤੋਂ ਕੁਝ ਗੱਲਾਂ ਬਾਤਾਂ, ਨਾਰਾਜ਼ਗੀ ਵੀ ਹੈ ਕਿ ਜੋ ਪੁਖਤਾ ਇੰਤਜ਼ਾਮ ਜੋ ਹੋਣੇ ਚਾਹੀਦੇ ਸੀਗੇ ਉਹ ਇੱਥੇ ਨਹੀਂ ਕੀਤੇ ਗਏ, ਕਿਉਂਕਿ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੋਂ ਸੰਗਤਾਂ ਆਈਆਂ ਨੇ, ਬਹੁਤ ਦੂਰ ਦੂਰ ਤੋਂ। ਤੇ ਜੋੜਾ ਘਰ ਦੇ ਵਿੱਚ ਸਮੱਸਿਆ ਆ ਰਹੀ ਹੈ ਸੰਗਤਾਂ ਨੂੰ, ਪਾਰਕਿੰਗ ਦੇ ਵਿੱਚ ਸਮੱਸਿਆ ਆ ਰਹੀ ਹੈ। ਸੋ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਹੈ ਕਮੇਟੀ ਨੂੰ ਕਿ ਇਹੋ ਜਿਹੇ ਤਿਉਹਾਰਾਂ ਦੇ ਸੰਬੰਧ ਦੇ ਵਿੱਚ ਪਹਿਲਾਂ ਤੋਂ ਪਲੈਨਿੰਗ ਹੋਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਜੋ ਦੂਰ ਦੂਰ ਤੋਂ ਸ਼ਰਧਾਲੂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਆਵੇ। ਸੋ ਹੋਰ ਜ਼ਿਆਦਾ ਤਾਜ਼ਾ ਜਾਣਕਾਰੀਆਂ ਲਈ ਜੁੜੇ ਰਹੋ ਸਾਡੇ ਨਾਲ। ਮੈਂ ਸਿਕੰਦਰ ਮਾਨ, ਅੰਮ੍ਰਿਤਸਰ, nasihattoday।